ਆਹ ਤੀਸਰਾ ਲਾ, ਦੇਖ ਲਓ ਗਿੱਲ ਸਾਹਿਬ।
ਓ ਵਾਹ ਜੀ ਵਾਹ, ਇਹ ਤਾਂ ਤਵੀਆਂ ਵਾਲਾ ਟਰੈਕ ਬਣਾਇਆ ਪਿਆ, ਦੇਖੀ ਆਪਣਾ ਟਾਇਰ ਖੁੱਭਦੇ ਆਉਂਦੇ ਆ
ਹਾਂ ਹਾਂ
ਤੀਸਰਾ ਹਾਈ ਆ ਜੀ, ਤੀਸਰਾ, ਤੀਸਰਾ, ਉਹ ਚਿੱਟਾ ਵਾਲਾ ਤੀਸਰਾ, ਤੀਸਰਾ ਜੀ।
ਹਨਾ। ਹਾਂ,
ਲਓ ਜੱਟੋ,
ਉਹ ਬੱਲੇ ਆ ਜੱਟਾ ਤੇਰੇ,
ਤੀਸਰਾ ਹਾਈ।
ਅਗਲੇ ਟਾਇਰ ਆਉਂਦੇ ਆ ਉਹਨਾਂ ਨੂੰ ਦੇਖੀ ਯਾਰ, ਬਾਹਲਾ ਪੋਲਾ ਗਏ ਦਾ।
ਤੀਸਰਾ, ਤੀਸਰਾ, ਓਕੇ ਓਕੇ,
ਹੋ ਗਿਆ, ਹੋ ਗਿਆ, ਹੋ ਗਿਆ।
ਓਏ
ਇਹ ਗੱਲਬਾਤ ਆ, ਦੇਖੋ ਉਧਰ ਨੀਚੇ।
ਨਾਲੇ ਮੀਟਰ ਦੇਖੋ ਜਮੀ ਠੰਡਾ, ਤੀਸਰਾ ਆਈ ਆ ਜੀ।
ਹਾਂ
ਵੈਰੀ ਗੁੱਡ, ਐ ਕਰੋ ਜੀ,
ਗਿੱਲ ਸਾਹਿਬ
ਹਾਂ, ਆਪਾਂ ਥੱਲੇ
ਤੁਸੀਂ ਵੀ ਲਾਓ ਮੈਂ ਨਾਲ, ਉਹ ਦੱਸਣਗੇ ਵੀ ਹਾਂ ਵਾਕਈ ਇੱਥੇ ਆਓ ਕੇ ਵੀ
ਤੀਜੇ।
ਨਹੀਂ, ਉਹ ਆਵਾਜ਼ ਨਹੀਂ ਆਉਣੀ ਟਰੈਕਟਰ ਦੀ ਆਵਾਜ਼ 'ਚ।
ਹਾਂ
ਕਰਕੇ ਤੁਰਦੇ
ਹਾਂ,
ਵਾਕਈ ਯਾਰ।
ਤੇਰਾ ਟਰੈਕਟਰ ਨਹੀਂ ਆਉਂਦਾ ਨੂੰ ਪੂਰਾ, ਇਹਨੂੰ ਛੋਟਾ ਕਰ, ਇੱਥੇ ਰੱਖ। ਹਾਂ, ਇਸ ਹਿਸਾਬ ਨਾਲ ਟਰੈਕਟਰ ਆਵੇ।
ਮੈਂ ਕਹਾ ਲਓ ਜੀ, ਠੰਡਾ ਪਿਆ ਨਾਲੇ ਕਹਿੰਦੇ ਨਾ ਉਹੀ ਗੱਲ। ਲਓ ਵੀ ਤੀਸਰਾ, ਤੀਸਰਾ ਹਾਈ ਆ ਜੀ, ਇਹ ਮਾੜੀ ਮੋਟੀ ਗੱਲ ਨਹੀਂ ਹੈ ਵਾਕਈ।
ਯਾਰ ਬਹੁਤ ਵੱਡੀ ਗੱਲ ਆ ਜੇ ਇਹਨੂੰ ਆਪਾਂ ਆਮ, ਮੈਂ ਉਹੀ ਗੱਲ ਕਰਦਾ, ਆਮ ਖੇਤ 'ਚ ਹੋਵੇ ਨਾ ਤਾਂ ਤਵੀਆਂ ਤੋੜ ਦੂ ਪਤੰਦਰ।
ਦੇਖੋ ਜੀ, ਦੇਖੋ
ਵੇ ਮਿੱਟੀ ਟਾਇਰ ਕਿੱਥੇ ਮਾਰਦੇ ਚੱਕ ਚੱਕ ਕੇ।
ਹਾਂ
ਸਾਰਾ ਰੱਖ ਪੂਰੀ ਹੈ, ਦੱਸੋ ਸਾਂਭਿਆ ਨਹੀਂ ਜਾਂਦਾ ਦੇਣਾ।
ਨਹੀਂ ਸਾਂਭਿਆ ਜਾਂਦਾ ਵਾਕਈ ਯਾਰ।
ਹਾਂ।
ਹਾਂ ਚਲੋ ਹੁਣ ਇਹਨੂੰ ਦੇਖਦੇ ਹਾਂ।
ਆਜੋ ਐਡੀਸ਼ਨ ਦੇਖੀਏ ਆਪਾਂ ਹੁਣ।
ਹਾਂ, ਆਪਾਂ ਇੱਕ ਨਹੀਂ, ਆਪਾਂ ਦੋਵੇਂ ਟੈਸਟ ਕਰਨੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਸਪੈਸ਼ਲ ਕਹਿਣਾ ਜੀ ਵਿੱਚ ਵਾਕਈ ਗੱਲ ਕੋਈ ਅੱਗੇ
ਗਿੱਲ ਸਾਹਿਬ ਐਡੀਸ਼ਨ ਮੈਂ ਵੀ ਚਲਾ ਕੇ
ਹਾਂ,
ਚੱਲਦਾ ਨਹੀਂ, ਇਹ ਤੀਸਰਾ ਚੱਲ ਰਿਹਾ।
ਦੇਖਣਾ।
ਇਹਦੀ ਬਲੋ ਵਾਲੀ ਪਾਈਪ ਦਾ ਭਾਫ ਆਊਗੀ ਕਿ ਨਹੀਂ?
ਭਾਫ ਆਊ ਵੀਰੇ, ਪਰ ਤੇਲ ਨਹੀਂ ਆਉਣਾ ਚਾਹੀਦਾ।
ਤੇਲ ਨਹੀਂ ਆਉਣਾ ਚਾਹੀਦਾ।
ਮਾੜਾ ਮੋਟਾ ਕੀ ਕਹਿਣਾ ਉੱਪਰੋਂ ਕੋਈ ਹਜੇ ਜਿਵੇਂ ਇੰਜਨ ਨਵਾਂ ਬੰਨਿਆ ਵੀ, ਕਿਉਂਕਿ ਹਜੇ 100 ਕੁ ਘੰਟਾ ਚੱਲ ਗਿਆ, ਫੇਰ ਸਾਰਾ ਕੁਝ ਇਹਨੇ ਸੈੱਟ ਹੋ ਜਾਣਾ।
ਹਾਂਜੀ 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 ਹਾਂਜੀ।
100 ਘੰਟੇ ਤੋਂ ਬਾਅਦ।
ਹਾਂ
ਵੀਰੇ ਜਿਵੇਂ ਨਵਾਂ ਇੰਜਨ ਆਪਾਂ ਕਰਿਆ, ਇਹਨੂੰ ਤੁਸੀਂ ਪਹਿਲਾਂ ਨਾਰਮਲ ਸਟਾਰਟ ਕਿੰਨਾ ਕੁ ਚਿਰ ਰੱਖਦੇ ਹੋ ਕਿ ਨਹੀਂ?
ਹਾਂਜੀ ਬਾਈ, ਐਵੇਂ ਝੂਠ ਨਹੀਂ ਬੋਲਦੇ, ਇਹਦਾ 4-5 ਘੰਟੇ ਰੱਖਿਆ ਗਿਆ। ਸਾਤੋਂ ਤਾਂ ਇੰਨਾ ਬੇਸਬਰ ਬੇਟੇ ਹੀ ਨਹੀਂ ਹਟਿਆ ਹੈਗਾ ਦੱਬ ਦੇ ਨੂੰ।
ਅੱਛਾ,
ਅਸੀਂ ਇਹ ਝੂਠ ਬੋਲੀ ਗਏ ਭਾਈ ਨੂੰ, ਮਾਂ ਵੀ ਭਾਈ ਨਹੀਂ। ਹਾਂ,
ਵੀ
ਚੱਲਦਾ ਵੀ ਦੇਖ ਲਿਆ, ਇਹ ਤਾਂ ਸਾਲਾ ਰੱਬ ਦੀ ਨਾੜ ਆ ਪੂਰਾ।
ਹਾਂ ਗਿੱਲ ਸਾਹਿਬ, ਗਿੱਲ ਸਾਹਿਬ, ਹਾਂ ਗਿੱਲ ਸਾਹਿਬ, ਕੋਈ ਟਰੈਕਟਰ ਲੈ ਲਓ ਇੰਨੇ ਧੁੱਦਲ ਦੇ ਵਿੱਚ।
ਤੁਸੀਂ ਤਾਵਲੇ ਹੀ ਇੰਨੇ ਸੀ ਵੀ ਇਹਨੂੰ ਟੈਸਟ ਕਰੀਏ। ਹਾਂ, ਮੈਂ ਉਹੀ ਦੇਖਦਾ,
ਹਾਂਜੀ
ਇਹ ਗੱਲ ਸਹੀ ਆ।
ਮੈਂ ਜਾਨਾ ਵਿੱਚ, ਆਪਾਂ ਦੇਖਦੇ ਹਾਂ। ਇੱਕ ਮਿੰਟ ਨੰਨੂ ਆ ਜਾਓ ਤੁਸੀਂ ਵੀ।
ਤੇ ਪੂਰਾ ਦਿਓ ਵੇਰਵਾ ਉੱਥੇ। ਚਲੀਏ ਫਿਰ,
ਹੁਣ ਸੁਣਨਾ,
ਨੀਚੇ
ਜਾਣਾ ਮਾ
ਹੁਣ ਸੁਣ ਲਓ ਤੁਸੀਂ ਫਿਰ।
ਹਾਂ ਦੇ ਹਾਂਜੀ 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 ਹਾਂਜੀ।
ਤੁਸੀਂ ਰੇਸ
ਆ ਜਾਓ ਵਿੱਚ ਚੱਲਦੇ ਆ।
ਚੱਕ ਲਿਓ, ਜੁੱਤੀਆਂ ਲਾ ਦਈਏ।
ਖਿੱਚਿਓ, ਬੇਟਾ ਨਾਲ ਹੈਗਾ ਜੀ ਤੁਹਾਡੇ ਰੇਸ।
ਨਹੀਂ ਆ ਜਾਓ ਥੱਲੇ ਤਾਂ ਆ ਜਾਓ, ਆਪਾਂ ਨਹੀਂ ਟਰੈਕਟਰ ਤੇ ਚੜ੍ਹਦੇ, ਆ ਜਾਓ।
ਹਾਂ ਹਾਂ, ਇੱਧਰ ਦੀ ਆ ਜਾਓ।
ਚਲੋ ਚਲੋ ਚਲੋ।
ਵਾਹਿਗੁਰੂ। ਆ ਬੱਲੇ ਬੱਲੇ। ਨੰਨੂ ਦੇਖੀ,
ਇਹ ਜਿਹੜੀ ਹੈਰੋਂ ਆ, ਇਹ ਤਵੀਆਂ ਜਿੰਨਾ ਉਹਦੇ ਮੇਲੇ ਜਿੰਨਾ ਲੋਡ ਲੈਂਦੀ ਆ ਇਹ।
ਹਾਂ, ਮੈਂ ਉਹੀ ਦੇਖਦਾ ਪਿਆ ਵੀ ਇਹਦਾ ਤੁਸੀਂ ਟਰੈਕ।
ਆਹ ਬੀਮ ਸਾਰੇ ਲੋਹੇ ਦੇ ਭਰੇ ਹੋਏ ਨੇ ਬਾਈ, ਆਹ ਚਾਰ ਸਪੇਰਾ। ਹਾਂ ਹਾਂ, ਨਿੱਗਰ।
ਅੱਛਾ, ਜੋ ਪੂਰਾ ਨਿੱਗਰ ਬਣਾਇਆ।
ਇਹ ਨਵੇਂ ਨੇ, ਨਵਿਆਂ ਦੇ ਲੋਡ ਹਿਸਾਬ ਦਾ ਰੱਖਦਾ ਕੇਰਾ ਇੱਕ ਗੇੜਾ ਜ਼ਰੂਰ ਦਵਾਂਗੇ, ਪਰ ਵਿਸ਼ਵਾਸ ਹੀ ਇੰਨਾ ਵੀ ਇਹ ਹਲਦਾ ਨਹੀਂ।
ਹੂੰ ਹੂੰ ਯਾਰ ਇੱਥੇ ਤਾਂ ਜਾਨ ਨਿਕਲ ਜਾਂਦੀ ਹੋਣੀ ਟਰੈਕਟਰ ਦੀ, ਜਿੰਨਾ ਪੋਲਾ ਕਰਿਆ ਪਿਆ ਤੁਸੀਂ ਹਿਸਾਬ ਕਿਤਾਬ।
ਹੋਰ ਹੋਰ ਬਾਈ, ਫੁੱਲ ਖੋਲੀ। ਹਾਂ, ਪਹਿਲਾਂ ਤਾਂ ਆਰਾਮ ਨਾਲ ਰੱਖੂਗਾ, ਫੇਰ ਖਿੱਚੂਗਾ ਇਹਨੂੰ, ਕਿਉਂਕਿ ਜੇ ਬਾਈ ਕਿਸੇ ਦਾ ਟਰੈਕਟਰ ਆਇਆ
ਹੂੰ ਹਾਂ।
ਆਹ ਥੱਲੇ ਲੱਗ ਜਾਂਦਾ ਹੈ। ਉਹਦੇ ਲਈ ਆਹ ਕੁਛ ਆ ਬਾਈ, ਦੂਜਾ ਮੀਡੀਅਮ ਲਾ ਕੇ।
ਹੂੰ ਅੱਛਾ, ਆਪਣੇ ਹਾਈ 'ਚ ਚੱਲੋ।
ਹਾਂ, ਉਹ ਦੂਜਾ ਹਾਈ ਦੇਖਿਓ, ਉਧਰ ਚੱਲਦੇ ਆ ਬਾਈ, ਆ ਜਾ।
ਚਲੋ ਨਨੂ ਆ ਜਾ, ਆ ਜਾਓ। ਹਾਂ ਹਾਂ, ਨਹੀਂ ਦੂਜਾ ਹੁਣ ਦੂਜੇ ਜਾ ਜੀ।
ਹਾਂ, ਦੂਆ ਹਾਈ। ਕੀ ਕਹਿੰਦਾ ਬਾਈ?
ਸਵਾਦ ਲਿਆਦਾ ਯਾਰ, ਸਵਾਦ, ਦਿਲ ਖੁਸ਼ ਹੋ ਗਿਆ।
ਹੈਂ, ਉਹ ਜਿਹੜਾ ਧੂੰਆਂ ਇਹ ਠੰਡਾ ਬਾਲ ਕੱਢਿਆ ਕਰਕੇ ਆ।
ਹਾਂ ਹਾਏ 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 ਹਾਏ
ਦੇਖ ਬਾਈ, ਹੈਂ, ਦੇਖ ਬਾਈ, ਲਿਫਟ ਨਹੀਂ ਚੱਕੀ, ਉਹ ਉੱਥੇ ਜਾ ਕੇ ਜਮੀ ਥੱਲੇ ਬਹਿ ਜਾਣਾ ਟਰੈਕਟਰ ਨੇ।
ਹਾਏ, ਓ ਜ਼ਾਲਮਾ,
ਦੇਖ ਕੀ ਕਹਿੰਦਾ, ਦੇਖ ਕਿਉਂ ਬਾਈ।
ਦਿਲ ਖੁਸ਼ ਕਰਤਾ ਬਈ ਦਿਲ। ਨਾ ਉਦੋਂ ਤਾਂ
ਨਾਲੇ ਬਾਈ 2000 ਚੱਕਰ
ਨਨੂ ਦੇਖ ਤਵੀਆਂ ਏ।
ਇੰਜਣ ਨਵਾਂ, ਨਵੇਂ ਕਰਕੇ ਬਸ ਇਹਦੀ ਥੋੜਾ ਜਿਹਾ ਸਹਿਮਾ ਸਹਿੰਦਾ।
ਓਏ ਹੋਏ, ਮਾਣ ਆ ਭਾਈ ਬਾਈ ਨੂੰ ਆਪਦੀ ਚੀਜ਼ ਤੇ, ਇਹਨੂੰ ਕਹਿੰਦੇ ਯਕੀਨ। ਜਦੋਂ ਹੱਥੀਂ ਖੁੱਲ ਕੇ ਕੰਮ ਕੀਤਾ ਹੋਵੇ ਨਾ ਤੇ ਸਵਾਦ ਆ ਜਾਂਦਾ।
ਵੈਰੀ ਗੁੱਡ ਲਾ ਦਾ ਟਰੈਕਟਰ ਤੇ ਭੈਣ ਵਰਗੀ
ਸਵਾਦ ਆ ਗਿਆ, ਸਵਾਦ
ਐਦਾਂ ਜ਼ੋਰ ਲਾਉਣਾ ਵੀ ਇੱਕ ਵਾਰੀ ਪਤਾ ਲੱਗਦਾ ਵਾਕਈ।
ਯਾਰ। ਮੈਂ ਕਹਿੰਦਾ ਵੀਡੀਓ ਤਾਂ ਬਹੁਤ ਬਣਾਈਆਂ ਮੈਂ ਵੀ, ਪਰ ਨਾ ਅੱਜ ਸਿਰਾ ਲੱਗ ਗਿਆ ਏਦਾਂ ਕੰਮ।
ਕੋਈ ਚੈਲੰਜ ਨਹੀਂ ਕਰਦਾ ਜੇ ਦੂਜੇ ਦੀ ਕਹਿ ਕੇ ਉਹ ਦੇਖ ਲਓ ਤੀਸਰੇ 'ਚ ਖੜਾ ਵਾ, ਉਹ ਤੀਜੇ 'ਚ ਦੂਜਾ ਪਿਆ ਹੀ ਨਹੀਂ।
ਹਾਂ, ਹਾਂ
ਆਪਣੇ ਵਾਲਾ ਤੀਸਰੇ ਆਈ ਤੋਂ ਦੂਜਾ ਨਹੀਂ ਆਇਆ।
ਹਾਂ, ਉਹ ਤੀਜੇ 'ਚ ਆ, ਦੂਜੇ 'ਚ ਉਹ ਹੈਗਾ 56 30 ਹਨਾ।
ਤੀਜਾ ਲਾ ਦਿਓ ਫਿਰ, ਲਾ ਦਿਓ ਉੱਪਰ ਦੀ।
ਇਹਦਾ ਵੀ ਤੀਜਾ ਲਾਉਣਾ।
ਲੈ ਵੀ ਦੂਜਾ ਦੂਜਾ ਆਈ
ਤੇਰਾ ਬੜਾ ਜੇ ਤੇਰਾ ਹੀ। ਓ ਬੱਲੇ, ਓ ਬੱਲੇ, ਆਇਆ ਤਵੀਆਂ ਦੇ ਵਿੱਚ ਮਿੱਟੀ ਦਾ ਦੇ। ਮੈਂ ਕਹਿੰਦਾ ਟਰੈਕਟਰ ਨੂੰ ਸਾਹ ਆਉਂਦਾ ਹੀ ਨਹੀਂ ਯਾਰ, ਇੰਨੀ ਮਿੱਟੀ।
ਦੂਸਰਾ ਹਾਈ ਆ।
ਐਂਡ ਕਰਤਾ ਯਾਰ ਬੰਦੇ ਨੇ, ਐਂਡ ਕਰਤਾ ਯਾਰ।
ਆ ਦੇ ਆ ਦੇ ਆ ਸਾਰਾ ਮੁੰਡੇ ਚੋਂ ਐਵੇਂ ਹੀ ਆ ਗਿਆ ਦੱਸ। ਆ ਵੀ ਬੰਦਾ
ਦਿਲ ਖੁਸ਼ ਹੋ ਗਿਆ ਯਾਰ, ਦਿਲ ਖੁਸ਼, ਰੂਹ ਖੁਸ਼ ਕਰਤੀ ਪ੍ਰਧਾਨ। ਵੀਰੇ ਮੀਟਰ ਦਿਖਾਇਓ। ਓ ਯਾਰ ਮੀਟਰ ਦਿਖਾ ਕੇ ਪਿੱਛੇ ਵੀ ਆਈ।
ਊਂ ਹੀ ਨਾ ਕਹਿ ਦੇ।
ਨਹੀਂ ਨਹੀਂ, ਮੀਟਰ ਦਿਖਾ ਕੇ ਮੇਰਾ ਵੀਰ ਪਿੱਛੇ ਵੀ ਆਈ। ਆ ਜਾਓ। ਤਵੀਆਂ ਨਹੀਂ ਇਹ ਡੋਲੂ ਕਰਾ ਆ, ਦਿਖਾਈ ਤਵੀਆਂ। ਤੇ ਆ ਦੇਖ ਭੈਣ ਦੇਣੀ ਮਲਾਈ ਬਣਾਈ ਵੀ ਮਲਾਈ। ਕੈਮਰਾਮੈਨ ਦਿਖਾਵਾਂ ਤੁਹਾਨੂੰ, ਕੈਮਰਾਮੈਨ ਦਾ ਕੀ ਬਣਿਆ। ਉਰੇ ਉਰੇ ਆਈ, ਮੈਂ ਘੁਮਾਉਣਾ ਇਹਨੂੰ। ਸਾਰਾ ਭਰਤਾ ਵੀਰ ਨੂੰ ਵੀ ਮਿੱਟੀ ਨਾਲ। ਇੱਕ ਮਿੰਟ, ਸਾਫ ਹੀ ਆਵੇ ਇਹਦਾ।
ਲੱਗਦਾ ਟਰੈਕਟਰ ਨੂੰ
ਬਹੁਤ ਜ਼ਿਆਦੇ ਬੋਲ ਆ ਗਏ।
ਜ਼ੋਰ ਨਹੀਂ ਤੋੜਦਾ।
ਬਸ ਆਹੀ ਹੁੰਦਾ ਵੀ ਟਰੈਕਟਰ ਇੱਥੇ ਆ ਕੇ ਚੱਕਰ ਨਾ ਤੋੜੇ ਤੇ ਆਪਣਾ ਟਾਇਰ ਨਾ ਰੁਕਣ ਤੇ ਬੰਦ ਨਾ ਹੋਵੇ ਟਰੈਕਟਰ।
ਬਿਲਕੁਲ ਬਿਲਕੁਲ।
ਬਿਲਕੁਲ ਐਕੂਰੇਟ।
ਹਲੇ ਬਾਈ ਕਹਿੰਦਾ ਇਹਨੂੰ ਟੈਸਟ ਵੀ ਨਹੀਂ ਕਰਿਆ, ਬਾਈ ਨੂੰ ਮਾਣ ਹੀ ਸੀ ਵੀ ਇਹਨੇ ਚੱਲ ਪੈਣਾ, ਆਪਣੇ ਸਾਹਮਣੇ ਹੀ ਚਲਾਇਆ ਹਨਾ।
ਇੰਨੀ ਕੁ ਟਰੈਕਟਰ ਤੇ ਆਪਾਂ ਬਾਹੀ ਕਰਦੇ ਹਾਂ, ਦੂਜਾ ਹਾਈ ਚੱਲ ਰਿਹਾ ਜਿਹੜਾ ਕੰਮ ਆ ਆਪਾਂ ਨੂੰ ਇੱਥੇ 75 HP। ਸੱਚ ਦੱਸੀ ਬਾਈ, ਸਾਡੀ ਨਾ ਕਰੀ ਵੀ ਕੱਢਦਾ ਜਾਂ ਨਹੀਂ ਕੱਢਦਾ।
ਨਹੀਂ।
ਹਾਂਜੀ, ਕੱਢਦਾ।
ਮੈਂ ਪਹਿਲਾਂ ਇਹ ਗੱਲ ਕਰ ਚੁੱਕਾ ਵੀ ਆਹ ਵਾਲਾ ਹਿਸਾਬ ਦਾ ਮੈਂ ਬਹੁਤ ਵੀਡੀਓ ਬਣਾਈਆਂ, ਨਾਲੇ ਆਪਣੇ ਕਿਹੜਾ ਕੋਈ ਪ੍ਰਮੋਸ਼ਨ ਵਾਲੀ ਗੱਲ ਵੀ ਮੈਂ ਕੋਈ ਭਰਾਵਾਂ ਦੇ ਤੌਰ ਤੇ ਸਿੱਧੀ ਜੀ ਗੱਲ ਹੈ ਵੀ ਆਏ ਆ।
ਹਾਂ ਹਾਂ ਹਾਂ, ਆਪਣੀ ਤਾਂ ਕੋਈ ਪ੍ਰਮੋਸ਼ਨ ਨਾ ਨਾ ਨਾ। ਹਾਂ ਹਾਂ, ਦੇਖ ਬਾਈ ਟਰੈਕਟਰ ਦਾ।
ਇੰਨਾ ਪੋਲਾ ਖੇਤ ਤੇ ਆਹ ਗੇਅਰ ਮੈਂ ਕਹਿੰਦਾ ਕਦੇ ਵੀ ਨਹੀਂ, ਕਿਉਂਕਿ ਮੇਰੇ ਕੋਲੇ ਵੀ
ਹਾਂ
ਤੁਸੀਂ ਦੇਖ ਲਓ, ਉਦੋਂ ਦਾ ਇੱਕ ਰੇਸ ਆ, ਕੋਈ ਝਟਕਾ ਨਹੀਂ ਲੱਗਿਆ, ਕੋਈ ਪਤਾ ਨਹੀਂ ਲੱਗਿਆ ਵੀ ਬਈ ਟੁੱਟਿਆ ਹੋਵੇ ਕਿਤੇ ਜਾਂ ਇਦਾਂ ਦਾ
ਦੋ ਹੈਗੇ ਆ, ਜਮਾ ਨਹੀਂ। ਹਾਂ।
ਹਾਂ ਹਾਂ ਜੀ, ਕਿਤੇ ਟੁੱਟਿਆ।
ਉਹ ਕੰਮ ਨਹੀਂ ਹੈ, ਐਕੂਰੇਟ ਜਾ ਰਿਹਾ ਉਹ।
ਹਾਂ ਹਾਂਜੀ।
ਉਹਦੇ ਚੱਕਰ ਦੇਖੋ।
ਤਵੀਆਂ ਤਾਂ ਬਣ ਜਾਂਦੀਆਂ ਡੋਲੂ ਕਰਾ।
ਹਾਂਜੀ।
ਸਹੀ ਗੱਲ ਆ, ਮੈਂ ਤਵੀਆਂ ਤਾਂ ਬਣ ਜਾਂਦੀਆਂ ਡੋਲੂ ਕਰਾ, ਜਿੰਨੀ ਥੱਲੇ ਉਹ ਚਲੇ ਜਾਂਦੀ, ਖੇਤ ਪੋਲਾ ਬਹੁਤ ਆ।
ਹਾਂ ਹਾਂ, ਬਿਲਕੁਲ ਜੀ। ਇਹਨਾਂ ਦਾ ਵੀਰੇ ਨਵੇਂ ਟਰੈਕਟਰਾਂ ਦਾ ਹਾਈ 'ਚ ਸਾਰਿਆਂ ਦਾ ਤੋਰਾ ਵਧਾਤਾ, ਇਹਦਾ ਲੋ 'ਚ ਘਟਾਤਾ ਇਹ ਟਰੈਕਟਰ ਦਾ।
ਅੱਛਾ, ਇਹਦਾ ਬਹੁਤ ਜ਼ਿਆਦਾ ਤਾਂ ਹੀ ਭੱਜਦਾ ਬਹੁਤ ਆ।
ਹਾਂ, ਹਾਈ 'ਚ ਥੋੜਾ ਜਿਹਾ ਵੱਧ ਜੇ ਇੰਜਣ ਤੇ ਦਾ ਫੇਰ ਵੀ ਪੈਣ ਲੱਗ ਜਾਂਦੀਆਂ, ਪਰ ਫੇਰ ਵੀ ਐਂ ਚੱਲ ਰਿਹਾ ਜਿਵੇਂ ਆਮ ਲੋਕਾਂ ਦੇ ਦੂਜੇ ਮੀਡੀਅਮ 'ਚ ਚੱਲਦੇ ਆ।
ਹਾਂ, ਇਹ ਕਿੰਨਾ ਮਾਡਲ ਆ ਟਰੈਕਟਰ?
ਇਹ 24 ਮਾਡਲ ਆ ਜੀ,
ਹਾਂ, ਮੁੰਡਾ ਵੀਡੀਓ ਬਣਾਉਂਦਾ ਜਾਂਦਾ ਦੇਖ ਲਾ।
ਨਵਾਂ ਲਿਆ ਕੇ ਹਜੇ ਉਰੀ ਛੱਡਿਆ ਇਹਨਾਂ ਨੇ।
ਸਿੱਧਾ ਆਪਣੇ ਕੋਲ ਹੀ ਆਇਆ।
ਹਾਂਜੀ ਹਾਂਜੀ, 0 ਮੀਟਰ ਆਉਂਦੇ ਆਪਣੇ ਕੋਲ, ਪਰ ਨਵਿਆਂ ਦਾ ਕਿਉਂਕਿ ਚਲਾਉਂਦੇ ਘੱਟ ਆ ਲੋਕ, ਇੱਕ ਤਾਂ ਨਵੇਂ ਨੂੰ ਗਰਮ ਕਰਦੇ ਆ ਯਾਰ।
ਯਾਰ ਉਹ ਵੀ ਮੈਨੂੰ ਦੱਸਿਓ, ਆਪਾਂ ਥੋੜਾ ਲਾਗੇ ਚੱਲੀਏ, ਆ ਜਾਓ।
ਮੈਨੂੰ ਯਾਰ ਵਿਆਹ ਵਰਗੇ ਲੱਗਦੇ ਆ ਇਹ ਲੋਕ ਜਦੋਂ ਨਵੇਂ ਨੂੰ।
ਨਵੇਂ ਟਰੈਕਟਰ ਨੂੰ ਟਰੈਕਟਰ ਚੱਲਦੇ ਨਾ ਬੰਦੇ ਦੇ ਵਿੱਚ ਜੋਸ਼ ਆ ਜਾਂਦਾ।
ਹਾਂਜੀ ਹਾਂਜੀ।
ਤੇ ਆ ਸਾਡੇ ਬੰਦੇ ਵੇਖ ਲਓ ਤੁਸੀਂ, ਬੂਟ ਬਾਟ ਲਾ ਕੇ ਆਪ ਟੈਸਟਿੰਗ।
ਗਿੱਲ ਸਾਹਿਬ, ਇੱਕ ਬੇਨਤੀ ਆ ਹੱਥ ਬੰਨ ਕੇ।
ਨਾ ਨਾ ਵੀਰੇ, ਹੁਕਮ ਕਰੋ ਯਾਰ।
ਨਹੀਂ ਨਹੀਂ, ਬਾਈ ਨੂੰ ਸਾਰਿਆਂ ਨੂੰ ਕਹਿਣੇ ਆ ਬਾਈ, ਦੇਖ ਮੈਂ ਤੁਹਾਨੂੰ ਬੁਲਾਇਆ ਵੀ ਕੋਈ ਐਡ ਕਰਨ ਵਾਸਤੇ, ਠੀਕ ਆ?
ਨਾ ਨਾ, ਆਪਾਂ ਹਾਂਜੀ।
ਨਹੀਂ, ਮੈਂ ਤੁਹਾਨੂੰ ਇਹੀ ਗੱਲ ਕਹਿਣੇ ਆ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਆ, ਬਾਈ ਨੂੰ ਪਤਾ ਵੀ ਜੋ ਸੱਚਾਈ ਆ ਉਹ ਦੱਸੀ,
ਬਿਲਕੁਲ।
ਹਾਂ।
ਚਾਹੇ ਸਾਡਾ ਮਾੜਾ ਤਕੜਾ ਲੋਕਾਂ ਨੂੰ ਗਲਤ ਗਾਈਡ, ਕੱਲ ਨੂੰ ਮੈਂ ਔਖਾ ਹੋਊਂਗਾ ਜੇ ਉਰੇ ਆਪਾਂ ਕੁਝ ਦਿਖਾਤਾ ਕੁਝ ਹੋਰ, ਕਰਿਆ ਨਾ ਕੁਝ ਹੋਰ।
ਬਿਲਕੁਲ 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 ਸਹੀ ਗੱਲ।
ਬਾਈ ਤੋਂ ਜੀ ਐਕਸੈਪਟ ਕਰਨਗੇ।
ਗਿੱਲ ਸਾਹਿਬ, ਮੈਂ ਦੱਸਦਾ, ਸਾਡੀ ਫਲੋਰ ਜ਼ਮੀਨ ਆ ਉੱਥੇ ਰੇਤਲੀ ਏਦਾਂ, ਇੱਧਰ ਵੀ ਨਰਮ ਆ। ਡਾਕਰ ਵਿੱਚ 24 ਤਵੀ ਆਰਾਮ ਨਾਲ ਖਿੱਚਦਾ ਵਾ। ਉੱਥੇ ਟਰੈਕਟਰ ਦੀ 18 ਤਵੀ ਖਿੱਚਣੀ ਜਾਨ ਨਿਕਲ ਜਾਂਦੀ ਹੈ, ਤੇ ਇਹਦਾ ਉਦੋਂ ਵੀ ਬੁਰਾ ਹਾਲ ਆ।
ਕਿਉਂਕਿ ਪੋਲਾ ਉਹਦਾ ਮੈਂ ਵਿੱਚ ਵੜ ਕੇ ਦਿਖਾਇਆ ਗਿੱਟੇ, ਤਾਈਆਂ ਤਾਂ ਤੁਸੀਂ ਸਿਵਲ ਹੋਏ ਫਿਰਦੇ ਹੋ, ਲਾਈ ਫਿਰਦੇ ਹੋ ਬੂਟ
ਹਾਂਜੀ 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 ਹਾਂਜੀ।
ਇਹਦੀ ਹਾਈ 'ਚ ਸਪੀਡ ਜੀ
ਬਾਟ।
ਤੇ ਦੂਜੇ ਹਾਈ 'ਚ ਮੈਂ ਕਹਿੰਦਾ ਤੋਬਾ ਤੋਬਾ ਤੋਬਾ, ਬਹੁਤ ਵਧੀਆ ਚੱਕਰੇ ਘਮਾਉਂਦਾ ਦੂਜੇ ਹਾਈ 'ਚ ਵੀ।
ਵੱਧ ਗਈ, ਕੋਈ ਧੂੰਆਂ ਨਹੀਂ ਨਾ
ਨਾ ਨਾ, ਕੋਈ ਧੂੰਆਂ ਨਹੀਂ ਜੀ,
ਯਾਰ
ਇਹਦਾ।
ਬਹੁਤ ਵਧੀਆ
ਇਹ
ਸਾਹਮਣੇ ਆ ਸਾਰਿਆਂ ਦੇ।
ਕੋਈ ਚੱਕਰ ਨਹੀਂ ਤੋੜਿਆ ਕੋਈ, ਮੈਂ ਕਹਿੰਦਾ
ਗੱਲ।
ਗਿੱਲ ਸਾਹਿਬ, ਗੱਲ ਦੂਜੇ ਹਾਈ ਦੀ ਆ। ਗੱਲ ਦੂਜੇ ਹਾਈ ਦੀ।
ਹਾਂ, ਬਸ ਉਹੀ ਆ ਵੀ।
ਮੀਡੀਅਮ 'ਚ ਤਾਂ ਚੱਲ ਹੀ ਪੈਣਾ।
ਮੀਡੀਅਮ ਚੱਲ ਪੈਂਦਾ।
ਕੋਈ ਬਲੋ, ਕੋਈ ਗਰਮ ਦਿਖਾਓ।
ਨਹੀਂ, ਨਹੀਂ, ਬਿਲਕੁਲ ਨਾਰਮਲ ਆ ਜੀ।
ਮੀਡੀਅਮ 'ਚ ਤਾਂ ਮੈਨੂੰ ਲੱਗਦਾ ਓਰੀਜਨਲ ਵੀ ਚੱਲ ਪਊ ਕਿ ਨਹੀਂ?
ਹਾਂ, ਓਰੀਜਨਲ ਚੱਲੂ। ਮੈਂ ਪਤਾ ਕੀ ਕਹਿਣਾ, ਜਿਹੜੇ ਬੱਚੇ ਕਿਤੇ ਜਾਂਦੇ ਨੇ, ਜਿਹੜੇ ਮੇਰੇ ਲਵੇ ਆਉਂਦੇ ਨੇ ਵੀਡੀਓ ਦੇਖ ਕੇ, ਉਹਨਾਂ ਨੂੰ ਬੇਨਤੀ ਆ, ਘਰੇ ਚੂੜੀਆਂ ਵਧਾਓ ਇਹਦੀਆਂ ਤਿੰਨ।
ਤੇਲ ਦੀਆਂ।
ਤਿੰਨ ਚਾਰ ਵਧਾ ਦਿਓ। ਠੀਕ ਹੈ, ਇਹਦੀਆਂ ਕੇਮ ਚਾਹੇ ਨਾ ਬਦਲੋ, ਜੇ ਇਹੋ ਜਿਹੇ ਸਟੰਟ ਕਰਨੇ ਨੇ ਲੋਕਾਂ ਵਰਗੇ, ਪਿੱਛੇ ਵਜਨ ਪਾ ਕੇ ਜਿੰਨਾ ਮਰਜ਼ੀ ਖੜਾ ਕਰੀ ਜਾਓ ਦੂਜੇ ਮੀਡੀਅਮ 'ਚ।
ਵੀ ਟਰੈਕਟਰ ਮਰੂਗਾ ਨਹੀਂ।
ਪਾਵਰ ਬਾਈ, ਮੇਰਾ ਰੌਲਾ ਹੀ ਇਹ ਆ, ਮੈਂ ਤੈਨੂੰ ਤਾਂ ਕਿਉਂ ਉਡੀਕਦਾ ਸੀ। ਮੈਂ ਕਿਹਾ ਬਾਈ ਯਾਰ ਉਹ ਆਵੇ ਕਿਸੇ ਲੋਟ। ਬਾਈ ਕੋਕੇ ਲਾ ਦੀਦਾ ਕਹਿਣਾ ਵੀਡੀਓ ਦੇ ਵਿੱਚ ਲਾ ਵੀ ਦਿੱਤੇ ਵਾਹਿਗੁਰੂ ਦੀ ਕਿਰਪਾ ਨਾਲ, ਵੀ ਦੂਜੇ ਹਾਈ 'ਚ ਚੱਲਣਾ ਚਾਹੀਦਾ ਫੁੱਲ ਲੋਡ ਤੇ। ਨਹੀਂ, ਇੱਕ ਹੋਰ ਨਹੀਂ ਵੀ ਸਿਰੇ ਰੇਸ ਬਾਈ ਜੀ, ਤੁਸੀਂ 2000 ਚੱਕਰ ਦੇ ਚਲਾਇਆ ਟਰੈਕਟਰ, 2 ਤੇ ਵੀ ਅੜਿਆ, 2200 ਤੇ ਵੀ ਅੜਿਆ, ਆਪਣਾ ਟਰੈਕਟਰ ਆ ਖੜਾ, 1100 ਤੇ ਵੀ ਅੜੂ, ਗੱਲ ਚਲਾ ਲਓ ਲੈ।
ਸਲੋ ਸਪੀਡ ਦਾ ਪੂਰਾ ਜ਼ੋਰ ਲਾਉਂਦਾ।
ਹਾਂ।
ਜਿੱਥੇ ਛੱਡਤਾ ਉੱਥੇ।
ਲੋਕ ਕਹਿੰਦੇ ਨੇ ਵੀ ਹਾਲੈਂਡ ਜ਼ੋਰ ਨਹੀਂ ਲਾਉਂਦਾ, ਲਾਉਂਦਾ ਬਾਈ ਕਿ ਨਹੀਂ ਘੱਟ?
ਲਾਉਂਦਾ, ਬਿਲਕੁਲ ਸਲੋ ਤੇ।
ਨਹੀਂ, ਆਹ ਤਾਂ ਯਾਰ ਜਿੰਨੀ ਹੁਣ ਗੱਲ ਕਰਾਂਗੇ ਵੀਰਾਂ ਨੇ ਫਿਰ ਉਹੀ ਗੱਲ ਆ, ਆਪਾਂ ਨੈਗੇਟਿਵ ਪਹਿਲਾਂ ਸੋਚ ਲੈਂਦੇ ਹਾਂ।
ਮੈਂ ਤਾਂ ਆਪ ਚਲਾਇਆ ਹੋਣਾ ਤੁਸੀਂ।
ਯਾਰ ਰੂਹ ਖੁਸ਼ ਹੋ ਗਈ ਜੀ। ਮੇਰਾ ਵੀ ਐਂ ਹੀ ਕਰਦਾ ਵੀ ਹੋਵਾਂ ਸਿੱਧਾ ਜਿਹਾ, ਪਰ ਉਹ ਫਿਰ ਅਸੀਂ ਹਿਸਾਬ ਕਿਤਾਬ ਲਾ ਲਈਦਾ।
ਨਹੀਂ ਬਾਈ, ਤੁਸੀਂ ਟਰੈਕਟਰ ਦੇਖਿਆ ਹੋਰ, ਚਲੋ ਆਪਾਂ ਨੇ ਕਿਹੜਾ।
ਵੀਰੇ,
ਹਾਂਜੀ, ਵੀ ਕਿੰਨਾ ਕੁ ਫਰਕ ਲੱਗਿਆ ਅੱਛਾ।
ਬਹੁਤ ਜ਼ਿਆਦਾ। ਕੋਈ ਹਵਾ ਦੇਣ ਵਾਲੀ ਗੱਲ ਕਿਉਂਕਿ ਜੇ ਮੈਂ ਕਹੂੰਗਾ, ਉਹ ਸਾਰਿਆਂ ਨੂੰ ਐਂ ਹੀ ਲੱਗਣਾ ਵੀ ਇਹ ਪਤਾ ਨਹੀਂ ਪ੍ਰਮੋਸ਼ਨ ਕਰਨ ਗਿਆ ਨਾ।
ਹਾਂ, ਉਹੀ ਗੱਲ ਆ ਗਈ ਨਾ। ਹਾਂ, ਹਾਂ।
ਆਪਾਂ ਧਰਤੀ ਤੇ ਖੜੇ, ਕੋਈ ਰੁਪਈਆ ਨਹੀਂ ਵੀਰ ਤੋਂ, ਕੋਈ ਕੁਛ ਨਹੀਂ। ਐਂ ਸਿੱਧੀ ਉਦਾਂ ਵੀਡੀਓ ਆਪਦੀ ਜਿਵੇਂ ਭਰਾਵਾਂ ਤੌਰ ਤੇ, ਸਿੱਧੀ ਜਿਹੀ ਗੱਲ ਆ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਬਾਈ ਉਹਨਾਂ ਨਾਲ ਅਸੀਂ ਗਾਂਹ ਵੀਰੇ ਨੂੰ ਮਿਲੇ, ਸਿੱਧੀ ਜਿਹੀ ਗੱਲ ਆ। ਜਦੋਂ ਪਹਿਲਾਂ ਇੰਟਰਵਿਊ ਉੱਥੇ ਕਰ ਲਈ ਬਾਈ ਨੇ, ਜਦੋਂ ਮੈਂ ਪੁੱਛਿਆ ਵੀ ਉਹੀ ਪਾਵਰ ਵਾਲਾ ਹਿਸਾਬ ਕਿਤਾਬ, ਤੇ ਬਾਈ ਨੇ ਜਦੋਂ ਦੱਸਿਆ ਨਾ ਦੂਜਾ ਹਾਈ, ਤੇ ਡਰਦਾ ਮੈਂ ਵੀ ਸੀ। ਮੈਂ ਕਿਹਾ ਬਾਈ ਨੇ ਕਹਿ ਤਾਂ ਦਿੱਤੀ ਗੱਲ, ਜੇ ਹੁਣ ਮੈਂ ਕਿਹਾ ਤੁਰਿਆ ਨਾ ਨਾ, ਤੇ ਮੈਂ ਕਿਹਾ ਲੋਕਾਂ ਨੇ ਛਿੱਤਰ ਮੇਰੇ ਵੀ ਮਾਰਨੇ ਆ ਵੀ ਇਹ ਬਣ ਕੀ ਗਿਆ।
ਬਣ ਕੀ ਗਿਆ।
ਤੇ ਪਰ ਇੱਕ ਗੱਲ ਉਹ ਤੇ
ਮੈਂ ਕਿੰਨੇ ਗੇੜੇ ਕੱਢੇ ਦੂਜੇ ਹਾਈ 'ਚ?
ਹਾਂ।
ਮੈਂ ਕੱਢੇ, ਦੇਖ ਲਓ।
ਬਾਈ ਜੀ, ਇੱਕ ਚੀਜ਼ ਹੁੰਦੀ ਆ ਖੇਤ ਕੈੜਾ।
ਮੈਂ ਤਵੀਆਂ ਸਿੱਟ ਕੇ ਵੀ ਚਲਾਈਆਂ।
ਤੀਜੇ ਕੈੜੇ ਖੇਤ ਤੇ, ਇਹਦਾ ਵੀ ਤੀਜਾ ਲਾਇਆ ਸੀ ਤੁਸੀਂ?
ਹਾਂ, ਤੀਜਾ ਲਾਇਆ।
ਇਹਦਾ ਲਾਇਆ ਸੀ ਨਾ? ਕੈੜੇ ਖੇਤ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਜਿਹੜਾ ਮਰਜ਼ੀ ਲਾ ਲਓ ਯਾਰ।
ਹਾਂ, ਕੈੜੇ ਚ ਲਾ ਲਓ।
ਗਿੱਲ ਸਾਹਿਬ, ਇੱਕ ਗੱਲ ਪਹਿਲਾਂ ਦੱਸੀ ਆ, ਡਾਕਰ ਜ਼ਮੀਨ 'ਚ ਤਾਂ ਜਿਹੜੀ ਸਖਤ ਆ, 24 ਤਵੀਆਂ ਆਰਾਮ ਖਿੱਚਦਾ।
ਹਾਂ।
ਜਦੋਂ ਅਸੀਂ ਰੇਤਲੀ ਫਿਲੌਰ ਜਾਂਦੇ ਨਗਰ, ਹਾਂ, ਉੱਥੇ ਤਾਂ 16 ਤਵੀਆਂ ਜਾਨ ਕੱਢ ਦਿੰਦੇ ਆ।
ਟਾਇਰ ਤਾਂ, ਅਗਲੇ ਟਾਇਰ ਤਾਂ ਸਾਰੇ ਉਹ ਵਿੱਚ ਚਲੇ ਜਾਂਦੇ ਆ, ਇੰਨਾ ਪੋਲਾ ਖੇਤ ਆ।
ਬਸ ਇੱਕ ਕਹਿੰਦੇ ਆ ਲੋਕ ਵੀ ਬਾਈ ਦਾ ਸੁਭਾਅ ਰੁੱਖਾ।
ਯਾਰ ਰੁੱਖਾ ਉਹਦਾ ਹੀ ਹੋਊ, ਫਿਰ ਗੱਲ ਉੱਥੇ ਆਉਂਦੀ, ਜਿਹੜਾ ਬੰਦਾ ਸੱਚਾ ਤੇ ਸਿੱਧਾ ਹੋਊ ਨਾ, ਉਹ ਵਾਕਈ ਰੁੱਖਾ ਹੋਊ।
ਦੇਖੋ,
ਜਿਹੜਾ ਮਿੱਠਾ ਹੋਊ, ਉਹ ਗੱਲ ਉੱਥੇ ਆ ਜਾਂਦੀ ਆ ਮੀਆਂ ਮਿੱਠੂ। ਜਿਹੜਾ ਮਿੱਠਾ ਹੋਊ ਬਾਈ, ਉਹ ਠੱਗੂ ਵੀ। ਸਿੱਧੀ ਜਿਹੀ ਗੱਲ ਆ।
ਹਾਂ ਬਾਈ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਸਾਰੇ ਲੋਕਾਂ ਨੂੰ।
ਹਾਂ, ਕਿਉਂਕਿ ਬੰਦਾ ਕੌੜਾ ਉਹੀ ਬੋਲੂ ਨਾ ਜਿਹਨੇ ਕੋਈ ਨਤੀਜੇ ਕੱਢ ਲਏ ਆ, ਜਿਹਦੇ ਕੋਲੇ ਕੋਈ ਅਰਕ ਆ, ਉਹ ਟੂ the point ਗੱਲ ਕਰਨ ਵਾਲਾ ਹਿਸਾਬ ਕਿਤਾਬ। ਆਪਣੇ ਤੋਂ ਮੱਥੇ ਭਕਾਈ ਨਹੀਂ ਹੁੰਦੀ।
ਹਾਂ, ਮੱਥੇ ਭਕਾਈ ਨਹੀਂ ਹੁੰਦੀ।
ਹਨਾ ਵੀ ਯਾਰ ਐਂ ਹੋ ਜੂ, ਆਹ ਹੋ ਜੂ, ਆਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਗੱਲਾਂ ਫੇਰ ਉੱਥੇ ਆ ਗਈਆਂ ਨਾ।
ਹਾਂ, ਉੱਥੇ ਆ ਗਈਆਂ।
ਕਰ ਸਾਰੇ ਪੰਜਾਬ ਨੇ ਬੜਾ ਕੁਛ ਲਿਆ।
ਹਾਂ ਜੀ।
ਘਰ ਘਰ ਚ ਮਿਸਤਰੀ ਹੁਣ ਤਾਂ।
ਹਾਂ, ਹੈਗਾ ਜੀ, ਹੈਗਾ।
ਸਿੱਧੀ ਜਿਹੀ ਗੱਲ ਹੈ।
ਬਿਲਕੁਲ।
ਮੇਰੇ ਵਰਗੇ ਹੁਣ ਮੈਂ ਦੂਜਾ ਟਰੈਕਟਰ ਘਰੇ ਹੀ ਖੋਲਣਾ ਪ੍ਰੀਤ।
ਹਾਂ ਜੀ, ਹਾਂ ਜੀ।
ਤੇ ਮੈਂ ਕਹਿ ਦਵਾਂ ਵੀ ਮੈਂ ਮਿਸਤਰੀ ਬਣ ਗਿਆ ਨਾ।
ਹਾਂਜੀ।
ਐ ਨਹੀਂ ਹੁੰਦਾ ਕੰਮ, ਜਿਵੇਂ ਬਾਈ ਨੇ ਦੱਸਿਆ ਗਲਤ ਵੀ ਹੋਏ।
ਹਾਂ।
ਹਰਜਾਨੇ ਭਰੇ, ਸਾਰਾ ਕੁਝ ਕੀਤਾ।
ਭਰੇ। ਹਾਂ।
ਫਿਰ ਰੁੱਖੇ ਨਾ ਹੋਵੇ, ਜਿਹੜੇ ਬੰਦੇ ਨੇ ਘਰ ਫੂਕਿਆ ਹੋਵੇ ਨਾ ਤੇ ਉਹ ਰੁੱਖਾ ਨਾ ਹੋਵੇ।
ਉਹ ਇਹ ਨਹੀਂ ਕਹਾਉਣਾ ਬਾਈ ਕਿਸੇ ਤੋਂ, ਉਹ ਇਹ ਤਾਂ ਕਹਾਉਣਾ
ਵੀਰੇ, 10 ਰੁਪਈਏ ਨਹੀਂ ਛੱਡੇ ਜਾਂਦੇ।
ਹਾਂ।
ਤੇ ਤੁਸੀਂ ਹਜ਼ਾਰਾਂ ਨਾਲ ਕੰਮ।
ਨਹੀਂ, ਉਹ ਅਗਲੇ ਦਾ ਕੀ ਕਸੂਰ ਆ? ਮੈਂ ਕਰਤਾ। ਅਗਲੇ ਦਾ ਕੀ ਕਸੂਰ ਆ? ਅਗਲੇ ਨੂੰ ਤਾਂ ਸਹੀ ਕਰਕੇ ਦੇਣਾ।
ਸਹੀ ਕਰਕੇ ਦੇਣਾ।
ਅਗਲਾ ਆਪਣੇ ਕੋਲ ਚੱਲ ਕੇ ਆਇਆ। ਹੁਣ ਇਹ ਥੋੜਾ ਕਿਹਾ ਵੀ ਤੇਰੀ, ਵੀ ਤੈਂ ਸਾਡੇ ਵਾਸਤੇ ਇਹ ਕਰਿਆ। ਨਹੀਂ, ਅਗਲੇ ਦਾ ਸਹੀ ਕਰਕੇ ਆਪਣਾ ਫਰਜ਼ ਆ ਸਹੀ ਕਰਨਾ। ਹਾਂ, ਜਿੱਥੇ ਅਗਲਾ ਗਲਤ ਆ ਤੇ ਉੱਥੇ ਅਗਲੇ
ਕਹਿ ਦੋ ਅਗਲੇ ਨੂੰ, ਹਾਂ ਵੀ ਤੂੰ ਭਾਈ ਤੇਰੀ ਗਲਤੀ ਨਾ ਚ ਹੁਣ ਕੋਈ ਕੱਲ੍ਹ ਨੂੰ ਜਾ ਕੇ ਮਿੱਟੀ ਖਿਸਾ ਦੇ।
ਹਾਂ।
ਪਿੰਡਾਂ 'ਚੋਂ ਖੰਡ ਵਾਲਾ ਰਿਵਾਜ ਚੱਲਦਾ, ਉਹ ਕੋਈ ਕੰਮ ਹੋ ਜੇ, ਉਹਦੀ ਤਾਂ ਹੁਣ ਤੁਹਾਡਾ ਕੋਈ ਕਸੂਰ ਨਹੀਂ ਨਾ। ਤੁਹਾਡੇ ਕੰਮ ਕਰਦਿਆਂ ਕੋਈ ਗਲਤੀ ਰਹਿ ਗਈ ਆ।
ਹਾਂਜੀ, ਹਾਂਜੀ।
ਉਹ ਸਿਰ ਮੱਥੇ ਕਬੂਲ।
ਬਿਲਕੁਲ ਜੀ।
ਹਨਾ ਜੀ?
ਬਿਲਕੁਲ ਜੀ। ਹੁਣ ਕਈ ਚੀਜ਼ਾਂ ਬਾਈ ਆਪਾਂ ਨਵੇਂ ਬਿਲਕੁਲ, ਬਿਲਕੁਲ।
ਬਾਈ, ਮੇਰਾ ਇੱਕ ਸਵਾਲ ਰਹਿ ਗਿਆ, ਸੌਰੀ। ਟਰੈਕਟਰ ਦੀ ਪਾਵਰ ਇੰਨੀ ਕਰਤੀ।
ਹਾਂਜੀ।
ਕਲੱਚ ਪਲੇਟ ਦਾ ਵੀ ਕੁਝ ਕਰਨਾ ਪਊ ਕਿ ਨਹੀਂ?
ਨਹੀਂ, ਇਹ ਆਪਣੇ ਇਹੀ ਕਲੱਚ ਉਹ 'ਚ ਚੱਲ ਰਹੀ ਆ, ਦੇਖੋ।
ਅੱਛਾ, ਆਹ ਵਾਲਾ ਕਲੱਚ ਹੀ ਉਹਦੇ 'ਚ ਆ।
ਉਹ ਚੱਲ ਰਿਹਾ।
ਜਿਵੇਂ ਉਹ, ਕਿਉਂਕਿ ਮੈਂ ਵੀ ਵੱਡੀ ਕਰੀ ਨਾ, ਆਮ ਹੀ ਆ ਆਪਣੇ ਜਿੰਨਾ ਕੁ ਮਿਸਤਰੀ ਵੀਰ ਆਪਾਂ ਨੂੰ ਦੱਸਦੇ ਜਾਂ ਜੋ ਆਪਾਂ ਕਰਦੇ ਆ, ਕਰੀ ਜਾਂਦੇ ਆ, ਵੀ ਕਲੱਚ ਪਲੇਟ ਜਲਦੀ ਨਾ ਮਲੂਗਾ।
ਇੱਕ ਹੋਰ ਕਹਿਣਾ ਤੁਹਾਨੂੰ ਬਾਈ, ਜੇ ਕਿਸੇ ਵੀਰ ਭਾਈ ਦੇ ਮੱਕੀ ਵਾਲਾ, ਮੱਕੀ ਤੇ ਨਹੀਂ ਬਾਈ ਜੀ ਚੱਲਦੇ ਟਰੈਕਟਰ?
ਚੱਲਦੇ ਬਹੁਤ।
ਜੇ ਕਿਸੇ ਦੀ ਕਲੱਚ ਪਲੇਟ ਸੈੱਟ ਨਹੀਂ ਆਉਂਦੀ, ਦਾਅਵੇ ਨਾਲ ਕਹਿ ਸਕਦੇ ਹਾਂ, ਗਰੰਟੀ ਦਵਾਂਗੇ ਅਸੀਂ, ਕਲੱਚ ਪਲੇਟ ਮਰ ਕੇ ਵਿਖਾਵੇ।
ਕਹਿੰਦਾ ਸਭ ਤੋਂ ਜ਼ਿਆਦਾ ਮੱਕੀ ਵਾਲਿਆਂ ਦੇ ਰੌਲਾ।
ਹਾਂ, ਮੱਕੀ ਵਾਲਿਆਂ ਦਾ ਰੌਲਾ।
ਕਿਉਂਕਿ ਮੈਂ ਪਿੱਛੇ ਜੌਂਡੀਅਰ ਦੀ ਵੀਡੀਓ ਪਾਈ ਸੀ, ਉਹ ਪਤਾ ਨਹੀਂ 300 ਘੰਟਾ ਕਰੇ ਇਹਨਾਂ ਨੂੰ ਕਿ 100 ਘੰਟੇ ਤੇ ਚੱਕਤੀ ਸੀ ਉਹਨੇ, ਇਹੋ ਜਿਹਾ ਕੁਛ ਸੀ।
ਕੋਈ ਬੰਦਾ ਕਹਿੰਦਾ ਗਰੰਟੀ, ਮੈਂ ਕਿਹਾ ਗਰੰਟੀ ਤੇਰੀ ਇੱਕ ਸੀਜ਼ਨ ਦੀ ਨਹੀਂ, ਦੋ ਸੀਜ਼ਨਾਂ ਦੀ ਵੀ, ਤਿੰਨ ਦੀ ਦਊਂਗਾ ਜੇ ਕਲੱਚ ਮਰ ਗਿਆ। ਦੋ ਸੀਜ਼ਨਾਂ ਦੀ ਤਾਂ ਚਲੋ ਮੈਂ ਜ਼ਿਆਦਾ ਨਹੀਂ ਕਹਿੰਦਾ, ਮੈਂ ਜਿੰਨਾ ਮਰਜ਼ੀ ਬੰਦਾ ਵੱਢੇ ਧਰ ਕੇ।
ਦੋ ਹੋ ਗਏ, ਦੋ ਸੀਜ਼ਨ।
ਕਲੱਚ ਸਲਿੱਪ ਦਾ ਕੀ ਇਸ਼ੂ ਆ? ਜਦੋਂ ਇਹਨੇ ਸਲਿੱਪ ਕਰਿਆ, ਮਾਰੂ ਉਦੋਂ ਜਦੋਂ ਸਲਿੱਪ ਹੋਇਆ। ਸਲਿੱਪ ਕਰਨ ਨੂੰ ਬਾਈ ਫੰਡੇ ਨੇ ਹਰੇਕ ਦੇ, ਨਹੀਂ ਕਿਸੇ ਨੂੰ ਪਤਾ ਵੀ ਆ, ਕੋਈ ਕਰ ਵੀ ਲੈਂਦਾ ਜਿਹੜਾ ਜੁਗਾੜੀ ਆ। ਕੰਪਨੀ ਵਾਲੇ ਕਦੋਂ ਕਰਦੇ ਨੇ? ਉਹ ਤਾਂ ਕਹਿੰਦੇ ਨੇ ਸਾਡਾ ਵੱਡਾ ਟਰੈਕਟਰ ਵਿਕੇ। ਫਿਰ ਵੱਡਿਆਂ 'ਚ ਕਿਹੜਾ ਰੰਗ ਲੱਗ ਗਏ? 75 HP ਦਾ ਜਿਹੜਾ ਕੋਈ ਮੱਕੀ ਵਾਲਾ ਟਰੈਕਟਰ ਆ, ਸਾਰੇ ਸਲਿੱਪ ਕਰਦੇ ਨੇ।
ਸਾਰੇ ਹੀ ਕਰਦੇ ਆ ਵੀਰੇ।
ਹਾਂ ਜੀ, ਕਿਹਦਾ ਨਹੀਂ ਕਰਦਾ? ਹਾਂ। ਹਾਂ, ਜੇ ਨਹੀਂ ਕਰਦੇ ਤਾਂ ਪਾਵਰ ਨਹੀਂ ਕੱਢਦੇ।
ਹਾਂ, ਜਦੋਂ ਜਿਹਨੇ ਪਾਵਰ ਨਹੀਂ ਕੱਢਣੀ, ਉਹਨੇ ਸਵਾਹ ਸਲਿੱਪ ਕੱਢਣਾ ਫਿਰ।
ਉਹ ਦੇਖ ਲੈ, ਆਪਣਾ ਕਰਦਾ ਸਲਿੱਪ ਜੀ?
ਨਹੀਂ, ਨਹੀਂ, ਬਿਲਕੁਲ ਨਹੀਂ ਕਰਦਾ।
ਨਾਲੇ ਜਿਹੜਾ ਬਾਈ ਦੇ
ਤੀਜੇ ਹਾਈ ਚ ਵੀ ਨਹੀਂ ਸਲਿੱਪ ਕਰਦਾ।
ਯਾਰ, ਉਹ ਤਾਂ ਝੋਟਾ ਹੈ ਕਿ।
ਨਾਲੇ ਉਹ ਸਪੇਸਰ ਵੀ ਕੱਢ ਕੇ ਦਵਾਂ ਬਾਈ ਦਾ। ਇਹ ਨਹੀਂ ਗੱਲ ਹੈਗੀ ਆ ਖੜੇ ਮੂੰਹ ਤੇ। ਉਹ ਵੀ ਜੇ ਕਹੂਗਾ ਆਪਾਂ ਕੱਢ ਦਾਂਗੇ, ਤਾਂ ਵੀ ਨਹੀਂ ਸਲਿੱਪ ਹੋਊ। ਉਹ ਵੈਸੇ ਹੀ ਸ਼ੌਂਕ ਨੂੰ ਪਾਤਾ।
ਸ਼ੌਂਕ ਨੂੰ ਤੁਹਾਨੂੰ।
ਬਾਈ ਨੇ ਕਿਹਾ ਸੀ ਆਪਾਂ ਪਾ ਤਾ, ਬਾਈ ਕਹਿੰਦਾ ਕੱਢਣਾ ਤਾਂ ਕੱਢ ਦਾਂਗੇ, ਕਿਹੜੀ ਗੱਲ ਆ ਯਾਰ।
ਕੋਈ ਚੱਕਰ ਨਹੀਂ।
ਐ ਨਹੀਂ ਆਪਾਂ ਨਾਰਾਜ਼ ਨਹੀਂ ਕਿਸੇ ਨੂੰ ਕਰਦੇ।
ਨਹੀਂ, ਟੀਟੂ ਸਾਹਿਬ ਨੇ ਆਪਣਾ ਬਹੁਤ ਪਿਆਰ ਆ, ਕਹਿਣਾ ਮੰਨਿਆ। ਤੇ ਕਹਿੰਦੇ, ਮੈਂ ਕਿਹਾ ਕਢਾਉਣਾ ਜੀ, ਕਹਿੰਦੇ ਕੱਢ ਦਾਂਗੇ।
ਕੇਰਾਂ ਦਾ ਗੁੱਸਾ ਜਿਹਾ ਆਇਆ।
ਹਾਂ।
ਇੱਕ ਵਾਰ ਗੁੱਸਾ ਆਇਆ ਇਹਨਾਂ ਨੂੰ।
ਕੇਰਾਂ ਤਾਂ ਮੀਟਰ ਵਗ ਗਏ 120 ਤੇ।
ਵੀ ਮੈਂ ਇੰਨੀ ਰੀਝ ਨਾਲ ਆਪਦੇ ਹਿਸਾਬ ਦੇ
ਮੈਂ ਕਿਹਾ ਯਾਰ, ਮਾਰ ਮਾਰ, ਕੰਟਰੋਲ ਕਰ। ਫਿਰ ਇਹ ਬਾਈ ਨੇ ਕਿਹਾ, ਕਹਿੰਦਾ ਗੁੱਸਾ ਨਾ ਕਰਿਆ ਕਰ।
ਭਰਾਵਾਂ ਨਾਲ ਹੀ ਆ ਜੀ ਗੱਲ। ਫਿਰ ਉੱਥੇ ਆ ਗਈ ਨਾ, ਜਿਵੇਂ ਤੁਸੀਂ ਦੱਸਿਆ ਵਰਕਸ਼ਾਪ 'ਚ ਵੀ ਤੁਹਾਡੀ ਸੂਈ 120 ਤੇ ਚਲੇ ਜਾਂਦੀ ਹੈ।
ਹਾਂ।
ਗਿੱਲ ਸਾਹਿਬ, ਜਿਹਨੇ ਮਿਹਨਤ ਕੀਤੀ ਹੁੰਦੀ ਨਾ।
ਬਣਦੀ ਆ।
ਹਾਂ, ਮਿਹਨਤ।
ਸਾਫ਼ ਦਿਲ ਵਾਲਾ ਹੁੰਦਾ ਨਾ, ਪਹਿਲੀ ਗੱਲ, ਜਿਹੜਾ ਸਾਫ਼ ਦਿਲ ਵਾਲਾ ਹੁੰਦਾ, ਜਿਵੇਂ ਕਿ ਇਹਨਾਂ ਨੇ ਪਹਿਲਾਂ ਵੀ ਇਹੀ ਗੱਲ ਕਹੀ, ਬਾਈ ਤੁਸੀਂ ਦੇਖ ਰਹੇ ਹੋ, ਕਿਸੇ ਦੀਆਂ ਗੱਲਾਂ ਤੇ ਨਹੀਂ ਹੋਣਾ। ਬਸ ਤੁਸੀਂ ਦੱਸਣਾ ਸੱਚ ਕੀ ਆ ਤੇ ਝੂਠ ਕੀ ਆ।
ਬਈ ਨਾਲੇ ਘੂਰੂ ਤੇ ਲਾਲ ਤੇ ਸੂਈ ਵੀ ਉਹਦੇ ਤੇ ਜਾਊ ਜਿੱਥੇ ਆਪਾਂ ਨੂੰ ਮਾਣ ਆ।
ਸੱਚ ਕੀ ਆ, ਝੂਠ ਕੀ ਆ, ਇੱਥੇ ਕੀ ਸੱਚ ਆ, ਕੀ ਝੂਠ।
ਅਸੀਂ ਘਰੋਂ ਤੁਰਦੇ ਆਂ। ਮੈਂ ਤੇ ਨੰਨੂ ਦੇਖਣ ਨੂੰ ਚਲੋ ਉਹ ਕੈਮਰੇ ਦੇ ਫਰੰਟ ਤੇ ਤਾਂ ਅਸੀਂ ਦੋਵੇਂ ਨੇ ਹੱਸਦੇ ਹੀ ਆਂ, ਛੋਟਾ ਵੀ, ਚੱਲ ਅਸੀਂ ਤਿੰਨ ਜਣੇ, ਦੂਜੇ ਬਾਹਰ ਚਲੇ ਗਏ। ਬਹੁਤ ਸੋਹਣੇ ਸੋਹਣੇ ਇਹ ਵਿਖਾਉਣੇ ਬਣ ਕੇ।
ਹਾਂਜੀ, ਹਾਂਜੀ।
ਤੇ ਜਦੋਂ ਜੇ ਕੈਮਰਾ ਬੰਦ, ਮੈਂ ਕਹਿੰਦਾ ਅਸੀਂ ਜਿੰਨੇ ਅਸੀਂ ਜੁੰਡਿਓ ਜੁੰਡੀ ਹੁੰਦੇ ਆ, ਕੋਈ ਹੁੰਦਾ ਹੀ ਨਹੀਂ ਹੋਣਾ। ਗੱਲ ਉਹੀ ਹੈ ਨਾ ਵੀ ਜਿੱਥੇ ਪ੍ਰੇਮ ਪਿਆਰ ਆ, ਉੱਥੇ ਘੂਰ ਵੀ ਉੱਥੇ ਹੀ ਹੋਣੀ ਆ।
ਹਾਂਜੀ।
ਬਿਲਕੁਲ ਜੀ, ਬਿਲਕੁਲ।
ਹਨਾ, ਦੂਜੇ ਬੰਦੇ ਨੂੰ ਆਪਾਂ ਘੂਰ ਕੇ ਬੇਮਤਲਬ ਆਪਾਂ ਲੈਣਾ ਵੀ ਕੀ?
ਬਿਲਕੁਲ ਜੀ।
ਨਾ ਹੀ ਕਿਸੇ ਨੇ ਘੂਰ ਆਪਣੀ ਸਹਿਣੀ, ਆਪਾਂ ਉਹਦੇ ਨੂੰ ਘੂਰਨਾ ਕਾਹਤੋਂ? ਆਪਣਾ ਕਿਤੇ ਤਿਉ ਮੁਹੱਬਤ ਆ, ਉੱਥੇ ਬਣਦਾ ਵੀ ਆ।
ਮੈਂ ਗਿੱਲ ਸਾਹਿਬ ਬੜੇ ਪਿਆਰ ਨਾਲ ਪੁੱਛਿਆ, ਮੈਂ ਕਿਹਾ ਢੀਂਡਸਾ ਸਾਹਿਬ, ਇੱਕ ਬੇਨਤੀ ਹੈ। ਕਹਿੰਦਾ ਕਿ ਮੈਂ ਜੀ ਇੱਕ ਸਪੇਸਰ ਕੱਢਣਾ, ਜੇ ਗੁੱਸਾ ਨਾ ਕਰੋ। ਪਹਿਲਾਂ ਗੁੱਸਾ ਨਾਲ ਕੀਤਾ, ਫੇਰ ਹੌਲੀ ਹੌਲੀ ਸੋਚਦੇ ਰਹੇ, ਫੇਰ ਕਹਿੰਦਾ ਚੱਲ ਕੱਢ ਦਿੰਦੇ ਆਂ।
<laughs>